ਵਾੜ ਝੋਟੀ ਬਣੀ ਵੀ ਮੇਰੇ ਹਿਸਾਬ ਨਾਲ ਜੇ ਕੋਈ ਚੰਗੀ ਇਹਦੀ ਸੇਵਾ ਕਰੇ, ਕਿਉਂ ਬਾਪੂ?
ਹਾਂ ਹਾਂ।
ਤੇ 2 ਤੋਂ 3 ਮਹੀਨਿਆਂ 'ਚ ਭਲਾ ਇਹਨੂੰ ਗੱਭਣ ਕਰਾ ਲਾ।
ਦੋ ਤਿੰਨਾਂ ਮਹੀਨਿਆਂ 'ਚ ਇਹਨੇ ਹੀਟ ਕੱਢ ਆਉਣੀ ਕੱਟੀ ਨੇ ਪੂਰੀ ਪ੍ਰੋਪਰ।
ਹਾਂ, ਛੱਡ ਖਾਂ ਰੱਸਾ ਰੁੱਸਾ ਕਿਵੇਂ ਠੰਡੀ ਸੀਲ ਤਾਂ ਚੈੱਕ ਕਰਾ ਮਾੜੀ ਜੀ।
ਨਾ ਪੂਰੀ ਆ, ਉਹ ਪੱਠਿਆਂ ਦਾ ਕਰਕੇ ਠੰਡੀ ਸੀਲ ਆ, ਖੜਨੀ ਵੇਖ ਲੈ।
ਅੱਛਾ, ਇਸ ਬਾਪੂ ਇਹਦੇ ਵਿੱਚ ਤਾਂ ਯਾਰ ਜਿਵੇਂ ਲਹਿੰਦੇ ਪੰਜਾਬ ਵਾਲੀਆਂ ਨਹੀਂ ਹੁੰਦੀਆਂ ਉਧਰਲੀਆਂ, ਬੱਗੀ ਮੁੱਛ, ਅੱਖ ਉੱਖ।
ਲੈ ਉਧਰਲੀਆਂ ਆਹ ਯਾਰ, ਇਹ ਪਤਲੇ ਪਿੰਡੇ ਦੀ ਕੱਟੀ ਹੈ ਨਾ ਜਿਹੜੀ, ਇਹਦਾ ਸਰੀਰ ਦਾ ਵੀ ਇਹ ਦੁੱਧ ਬਹੁਤ ਦੇਊਗੀ।
ਹੂੰ। ਅੱਛਾ।
ਹਾਂ, ਮੇਰੇ ਹਿਸਾਬ ਨਾਲ, ਮੈਂ ਆਪਦੇ ਹਿਸਾਬ ਨਾਲ ਕਹਿੰਦਾ ਨਾ ਵੀ ਇਹਦਾ ਜਿਹੜਾ ਸਰੀਰ ਹੈ ਨਾ, ਵਾਕਿਆ ਇਹ ਕੱਟੀ ਦੁੱਧ ਵਾਲੀ ਹੈ।
ਹੂੰ ਹੂੰ, ਠੀਕ ਆ। ਲਓ ਵੀ ਮਿੱਤਰੋ, ਬੱਗੀ ਮੁੱਛ ਤੇ ਟੇਢਾ ਕੱਟ, ਜਿਹਦੇ ਤੇ ਰਹਿੰਦੀ ਆ ਸਾਰੇ ਦੋਸਤਾਂ ਮਿੱਤਰਾਂ ਦੀ ਅੱਖ, ਤੇ ਕੱਟੀਆਂ ਦੋਸਤੋ ਅੱਜ ਵੀ ਵਿਕ ਜਾਣੀਆਂ ਫਟਾਫਟ। ਤੇ ਅੱਜ ਫੇਰ ਵੀਡੀਓ ਸ਼ੂਟ ਕਰਨ ਲਈ ਆਪਾਂ ਰੈਡੀ ਆ ਬਾਪੂ ਦੇ ਫਾਰਮ ਤੋਂ, ਤਾਂ ਦਿਖਾਵਾਂਗੇ ਤੁਹਾਨੂੰ ਅੱਜ ਬੱਗੀ ਮੁੱਛ ਤੇ ਟੇਢਾ ਕੱਟ ਤੇ ਕਰਦੇ ਆ ਗੱਲਾਂ ਬਾਤਾਂ। ਉਸ ਤੋਂ ਪਹਿਲਾਂ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਇੱਕ ਵਾਰ ਐਡਰੈਸ ਕਨਫਰਮ ਕਰਵਾ ਦੇਵਾਂ। ਜਿਹੜਾ ਐਡਰੈਸ ਹੈਗਾ ਦੋਸਤੋ, ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ, ਤਹਿਸੀਲ ਧਰਮਕੋਟ, ਨੇੜੇ ਫਤਿਹਗੜ੍ਹ ਪੰਜਤੂਰ ਸ਼ਹਿਰ ਵੀ ਦੋਸਤੋ ਇਹਦੇ ਰਹਿ ਜਾਂਦਾ ਵਾ। ਤੇ ਬਾਪੂ ਕਾਫੀ ਸਮੇਂ ਤੋਂ ਮੰਨ ਲਓ ਯਾਨੀ ਕਿ ਸ਼ੌਂਕ ਰੱਖਦਾ ਨੀਲੀ ਰਾਵੀ ਦਾ, ਰਾਵੀ ਨਸਲ ਦਾ ਜ਼ਿਆਦਾ ਹੀ, ਨੀਲੀ ਦਾ ਕਰੇਜ ਹੁਣ ਬਣ ਗਿਆ ਜ਼ਿਆਦਾ ਬਾਪੂ ਨੂੰ, ਤੇ ਕੱਟੀਆਂ ਬਹੁਤ ਚੰਗੀਆਂ ਲਿਆਉਂਦਾ। ਬਾਕੀ ਦੋਸਤੋ ਸਾਹਮਣੇ ਝੋਟੀ ਵੀ ਬਾਹਲੀ ਚੰਗੀ ਆ। ਬਾਕੀ ਗੱਲਾਂ ਬਾਤਾਂ ਕਰਦੇ ਆ, ਲੈਂਦੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ ਫਿਰ ਜਿਹੜੀਆਂ ਕੱਲ ਪਰਸੋਂ ਵੀਡੀਓ ਪਾਈ ਸੀ, ਕਿਵੇਂ ਉੱਡ ਗਿਆ ਮਿੰਟੋ ਮਿੰਟੀ?
ਉਹ ਉੱਡ ਗਈਆਂ ਜੀ, ਉੱਡ ਗਈਆਂ, ਉੱਡ ਗਈਆਂ, ਉੱਡ ਗਈਆਂ ਸਭ ਸਭ ਲੈ ਗਏ ਜਿਹੜੇ ਜਿਹੜੇ ਜਿਹਨਾਂ ਦੇ ਕਰਮਾਂ 'ਚ ਸੀ ਉਹ ਲੈ ਗਏ ਆ ਵੀਰ।
ਅੱਛਾ ਅੱਛਾ, ਜਿਹੜੇ ਸੋਚਾਂ ਵਿਚਾਰਾਂ ਕਰਦੇ ਰਹਿ ਗਏ, ਸੋਚਦੇ ਰਹਿ ਗਏ।
ਸੋਚਾਂ ਵਾਲੇ ਰਹਿ ਗਏ, ਜਿਹੜੇ ਦਾਣੇ ਜਿਹਨਾਂ ਦੇ ਕਰਮਾਂ 'ਚ ਸੀਗੇ ਦੁੱਧ, ਉਹ ਮਿੰਟੋ ਮਿੰਟ ਹੀ ਲੈ ਗਏ ਵੀਰ।
ਅੱਛਾ, ਠੀਕ ਆ।
ਇਹ ਵੀ ਦੋ ਨਗੀਨੇ ਹੁਣ ਮੈਂ ਲਿਆਇਆ।
ਅੱਛਾ
ਇਹ ਦਰਸ਼ਕਾਂ ਦੀ ਡਿਮਾਂਡ ਸੀਗੀ ਵੀ ਥੋੜ੍ਹੀਆਂ ਜਿਹੀਆਂ, ਫੌਜੀ ਵੀਰਾਂ ਦੀ ਬਾਹਲੀ ਡਿਮਾਂਡ ਆਈ ਸੀਗੀ ਜੰਮੂ ਕਸ਼ਮੀਰ ਤੋਂ, ਥੋੜ੍ਹੀਆਂ ਵੱਡੀਆਂ ਕੱਟੀਆਂ ਬਾਪੂ ਦੇ ਲਿਆ ਕੇ ਹੁਣ ਦੋ ਆ ਗਈਆਂ।
ਅੱਛਾ ਅੱਛਾ ਅੱਛਾ,
ਜਿੱਥੋਂ ਤਾਈਂ ਵੀਡੀਓ ਵੇਖਦੇ ਮੇਰੇ ਵੀਰ, ਸ਼ੇਅਰ ਕਰੋ ਤੇ ਫੌਜੀ ਵੀਰ ਵੀ ਬਹੁਤ ਚਾਹਵਾਨ ਆ।
ਠੀਕ ਠੀਕ ਆ। ਅੱਛਾ, ਜ਼ਿਆਦਾ
ਤੇ ਆਪਾਂ ਉਹਨਾਂ ਵਾਸਤੇ ਨਗੀਨੇ ਦੋ ਲਿਆਂਦੇ ਬਹੁਤ ਟੌਪ ਦੇ।
ਠੀਕ ਆ,
ਟੇਢਾ ਕੱਟ ਆ ਬਾਈ, ਕੱਟੀ ਇਹੋ ਜਿਹੀ ਕਿਤੇ ਨਹੀਂ ਮਿਲਣੀ।
ਬਿਲਕੁਲ। ਬਾਪੂ ਇਹ ਫਿਰ ਨਗੀਨਾ ਕਿਹੜੇ ਏਰੀਏ ਦਾ ਲੱਭ ਲਿਆਂਦਾ?
ਬਹੁਤ ਹੀਰਾ ਲੱਭਿਆ ਇੱਕ ਨਿੱਕਾ ਜਿਹਾ ਹੀਰਾ, ਇਹ ਬਾਰਡਰ ਬੈਲਟ ਤੋਂ ਹੀਰਾ ਆਇਆ, ਲਾਗੇ ਲਾਗੇ ਪਿੰਡ ਆ।
ਅੱਛਾ, ਤੇ ਮਾਰਕਿੰਗ ਮੂਰਕਿੰਗ ਬੜੀ ਵਧੀਆ ਹਨਾ?
ਬੜੇ ਮਾਰਕਿੰਗ ਵੀ ਮੇਰੀ ਤਕਾਈ ਬੜੇ ਚਿਰ ਦੀ ਸੀ, ਪਰ ਬੰਦਾ ਰੇਟ ਤੇ ਅੜਿਆ ਖੜਾ ਸੀ ਬਹੁਤ, ਮਸਾਂ ਹੀ ਕੰਮ ਸੂਤ ਆਇਆ।
ਠੀਕ ਆ। ਤੇ ਬਾਕੀ ਅੱਖ ਉੱਖ ਬੜੀ ਚੰਗੀ ਆ, ਸਿੰਗ ਬਿਲਕੁਲ ਮੱਥੇ ਤੋਂ ਥੱਲੇ ਆ, ਜ਼ੁਬਾਨ ਗੁਲਾਬੀ ਆ ਦੋਸਤੋ, ਵੇਖ ਸਕਦੇ ਤੁਸੀਂ, ਕੋਕਾ ਪੀਸ ਹੀ ਆ।
ਹਾਂਜੀ, ਮੈਂ ਕਿਹਾ ਕਿਆ ਬਾਤਾਂ ਯਾਰ, ਵੇਖ ਕਿਸੇ ਪਾਸਿਓਂ ਕੱਟੀ ਨਹੀਂ ਖੁੰਝੀ, ਹਾਈਟ ਵੀ ਆ, ਮੂੰਹ ਵੀ ਪਲੀ ਆ, ਇਹ ਲਿੱਸੀ ਨਹੀਂ ਵੀ ਅੱਗੇ ਲਿੱਸੀਆਂ ਆਉਂਦੀਆਂ ਸੀ।
ਠੀਕ ਆ, ਠੀਕ ਆ। ਕਿੰਨਾ ਕੁ ਦੁੱਧ ਹੋਊਗਾ ਇਹਦੀ ਮਾਂ ਦਾ ਰਿਕਾਰਡ ਜੇ ਵੇਖਿਆ ਜਾਵੇ ਪਤਾ?
13-14 ਕਿਲੋ ਉਹਨਾਂ ਨੇ ਦੱਸਿਆ ਮੈਨੂੰ, 13 ਲੀਟਰ 14 ਲੀਟਰ ਦੁੱਧ ਦਿੱਤਾ ਪਹਿਲੇ ਸੂਏ ਦੀ ਮਾਂ ਪਹਿਲਣ ਨੇ।
ਠੀਕ ਆ। ਤੇ ਪਹਿਲਣ ਨੇ? ਠੀਕ ਆ। ਮੰਨ ਲਓ ਫਿਰ ਤਾਂ ਵੱਡੇ ਪੱਲੇ ਦੀ ਮੱਝ ਬਾਨੀ ਹੋਊ ਇਹਦੀ ਮਾਂ।
ਵੱਡੇ ਵੱਡੇ ਪੱਲੇ ਦੀ ਮੱਝ ਸੀ, ਕੱਟੀ ਦੱਸੀ ਜਾਂਦੀ ਆਪਾਂ ਨੂੰ ਵੱਡੇ ਪੱਲੇ ਦੀ ਮਾਂ।
ਠੀਕ ਆ।
ਤੇ ਦੁੱਧ ਦੂਜੇ ਤੀਜੇ ਦੇ।
ਉਮਰ ਤਾਂ ਜੇ ਹਿਸਾਬ ਨਾਲ ਸਿੰਗ ਆ, ਕੁਆਲਿਟੀ ਜੇ ਐਸਟੀਮੇਟ ਲਾਈਏ 1.5 ਸਾਲ ਹੋਊਗੀ ਇਹਦੀ।
ਹਾਂਜੀ, 1.5 ਸਾਲ ਦੀ, ਪੂਰੇ 1.5 ਸਾਲ ਦੀ ਆ।
ਠੀਕ ਆ। ਤੇ ਦੂਸਰਾ ਨਹੀਂ ਕੋਈ ਬਾਪ ਵੀ ਦੱਸਿਆ ਇਹਦਾ?
ਬਾਪ ਤਾਂ ਇਹ ਦੱਸਿਆ ਤੇ ਬਾਪ ਦੀ ਤਾਂ ਆਪ ਹੀ ਤੁਸੀਂ ਜਾਣਕਾਰੀ ਦਰਸ਼ਕਾਂ ਕਰ ਲੈਣੀ ਵੀ ਚੰਗੇ ਬਾਪ ਦੀ ਆ ਧੀ ਆ, ਤੇ ਆਪਣੇ ਸਾਹਮਣੇ ਕਹਿ ਕੇ ਨਹੀਂ ਵੇਚਦੇ ਆਪਾਂ।
ਅੱਛਾ, ਠੀਕ ਆ, ਵੀ ਆਪਾਂ ਕਹਿ ਕੇ ਨਹੀਂ ਵੇਚਦੇ। ਠੀਕ ਆ, ਤੁਸੀਂ ਆਪ ਹੀ ਦੋਸਤੋ ਲਾ ਲਿਓ ਵੀ ਬਾਪ ਕਿਹੜੇ ਦੀ ਹੋ ਸਕਦੀ ਆ।
ਹਾਂ, ਤੁਸੀਂ ਆਪ ਦੋਸਤਾਂ ਕਰਨਾ ਵੀ ਜੇ ਟੇਢਾ ਕੱਟ ਆ ਤੇ ਚੰਗੇ ਬਾਪ ਦੀ ਧੀ ਆ।
ਬਿਲਕੁਲ ਬਿਲਕੁਲ, ਜੇ ਰਿਕਾਰਡ ਚੰਗਾ ਵਾ ਇਹਦਾ ਤੇ ਤਾਂ ਹੀ ਇਹਦੀ ਗੱਲਬਾਤ ਹੋਣੀ ਆ।
ਹਾਂ, ਹਾਂਜੀ ਹਾਂਜੀ,
ਤੇ ਇਹਨੂੰ ਤੋਰੀਏ ਫਿਰ ਵਿਖਾਈਏ ਦਰਸ਼ਕਾਂ ਨੂੰ।
ਲਓ ਦਿਖਾਉਣੇ ਜ਼ਰੂਰ।
ਲੋ ਵੀ ਦੋਸਤੋ, ਟੇਡਾ ਕੱਟ ਤੇ ਮਣਕਣੀ ਅੱਖ,
ਇਹ ਤਾਂ ਬਾਈ ਮੇਲਾ ਭਰਿਆ, ਜਿਹੜਾ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ।
ਮੇਲਿਆਂ 'ਚ ਕੱਟੀ ਖੜਨ ਵਾਲੀ ਆ ਦੋਸਤੋ, ਬਸ ਸੇਵਾ ਮੰਗਦੀ ਆ।
ਹਾਂ, ਇਹ ਮੇਲੇ 'ਚ ਸਾਂਭੋਗੇ ਤੇ ਵਾਕਿਆ ਹੀ ਇਹ ਆਊਗੀ ਕੱਟੀ, ਭਾਵੇਂ ਤੀਜੇ ਨਾਮ ਤੇ ਲੱਗੇ ਲੱਗੂ ਜ਼ਰੂਰ, ਪਰ ਜੇ ਕੋਈ ਸਾਂਭੂਗਾ ਤਾਂ।
ਪਤਲੀ ਪੁਤਲੀ ਬਹੁਤ ਜ਼ਿਆਦੀ ਆ। ਸੋ ਦੋਸਤੋ ਤੁਸੀਂ ਦੇਖ ਸਕਦੇ ਆ, ਬਹੁਤ ਜ਼ਿਆਦਾ ਪਤਲੀ ਬਰੀਕ ਚੰਮ ਦੀ ਕੱਟੀ ਆ। ਕੱਟੀ ਕਾਹਦੀ ਦਵਾੜ ਝੋਟੀ ਬਣੀ ਵੀ ਮੇਰੇ ਹਿਸਾਬ ਨਾਲ ਜੇ ਕੋਈ ਚੰਗੀ ਇਹਦੀ ਸੇਵਾ ਕਰੇ, ਕਿਉਂ ਬਾਪੂ, ਤੇ 2 ਤੋਂ 3 ਮਹੀਨਿਆਂ 'ਚ ਭਲਾ ਇਹਨੂੰ ਗੱਭਣ ਕਰਾ ਲਾ।
ਹਾਂ ਹਾਂ, 2-3 ਮਹੀਨਿਆਂ 'ਚ ਇਹਨੇ ਹੀਟ ਕੱਢ ਆਉਣੀ ਕੱਟੀ ਨੇ ਪੂਰੀ ਪ੍ਰੋਪਰ।
ਹਾਂ, ਛੱਡ ਖਾਂ ਰੱਸਾ ਰੁੱਸਾ ਕਿਵੇਂ, ਠੰਡੀ ਸੀਲ ਤਾਂ ਚੈੱਕ ਕਰਾ ਮਾੜੀ ਜੀ।
ਨਾ ਪੂਰੀ ਆ, ਉਹ ਪੱਠਿਆਂ ਦਾ ਕਰਕੇ ਠੰਡੀ ਸੀਲ ਆ, ਖੜਨੀ ਵੇਖ ਲੈ,
ਅੱਛਾ
ਜਿੱਦਾਂ ਮਰਜ਼ੀ ਖਿਲਾਰ ਇਹਨੂੰ ਕਰਮਾਂ ਵਾਲੀ।
ਅੱਛਾ, ਠੀਕ ਆ
ਸਕਿਨ ਦੇ ਹੈ ਰੂੰ ਵਰਗੀ ਪੋਲਿਆ ਵੇ।
ਠੀਕ ਆ। ਨਹੀਂ ਵਾਕਿਆ ਪਤਲਾ। ਇੱਕ ਗੱਲ ਹੋਰ ਦੱਸੀ ਬਾਪੂ ਮੈਨੂੰ, ਆਮ ਵਪਾਰੀਆਂ ਦੇ ਵੀ ਵੀਡੀਓ ਬਣਾਉਣ ਜਾਈਦਾ, ਪਤੰਦਰ ਤੇਲ ਤੇ ਤੇਲ ਤੇ ਚਾੜੇ ਪਏ ਹੁੰਦੇ ਪਿੰਡੇ ਦੇ ਮਾਲ, ਤੂੰ ਕੀ ਚੀਜ਼ ਲਾਉਣਾ ਇਹਨਾਂ ਦੇ?
ਹਾਂ, ਹੂੰ ਨਾ ਆਪਾਂ ਕੋਈ ਤੇਲ ਨਹੀਂ, ਕੁਛ ਨਹੀਂ। ਮੈਂ ਤਾਂ ਮਾੜੀ ਮੋਟਾ ਲੱਸੀ ਜ਼ਰੂਰ ਮਲੀ ਦੀ ਆ, ਲੱਸੀ ਨਾਲ ਨਵਾਈ ਦੀ ਆ, ਔਰ ਕੋਈ ਤੇਲ ਨਹੀਂ, ਤੁਹਾਡੇ ਸਾਹਮਣੇ ਵੇਖ ਲਓ।
ਲੱਸੀ ਨਾਲ ਚਮਕ ਬਹੁਤ ਬਣਦੀ ਹੈ ਨਾ।
ਐ ਲੱਸੀ ਉਹ ਤਾਂ ਰੱਖੀ ਦੀ ਕਰਮਾਂ ਨਾਲ ਪੀਣ ਨੂੰ ਵੀ ਤੇ ਇਹਨਾਂ ਨੂੰ ਵੀ ਨਵਾਈ ਦਾ ਆ।
ਠੀਕ ਆ,
ਗਰਮੀ ਗਰਮੀ ਤਾਂ ਹੁਣ ਮੱਛਰ ਆ ਜਾਣਾ, ਲੱਸੀ ਤਾਂ ਜ਼ਰੂਰੀ ਆ।
ਠੰਡੀ ਸੀਲ ਤਾਂ ਇੰਨੀ ਆ, ਪੂਛ ਚੱਕ ਕੇ ਖੜ ਗਈ ਹੈ ਨਾ ਬਾਪੂ, ਮਗਰ ਥੱਲੇ ਦਾ ਪੰਡਾ ਬੰਨੀ ਬੈਠੀ ਹੈ ਯਾਰ ਕੱਟੀ ਤੇਰੀ ਹੈ।
ਮੈਂ ਕਿਹਾ ਦੇਵ ਕਿਆ ਬਾਤਾਂ ਯਾਰ। ਬਸ ਇਹਦਾ ਬਾਈ ਬੜੇ ਚਿਰ ਦੀ ਮੈਂ ਇਹਦੇ ਮਗਰ ਪਿਆ ਸੀ, ਪਰ ਮਸਾਂ ਹੀ ਕਿਤੇ ਕੰਮ ਬਣਿਆ ਕੱਲ।
ਦੋਸਤੋ ਆ ਵੇਖ ਸਕਦੇ ਤੁਸੀਂ ਝੋਟੀ। ਹਾਂ
ਤੇ ਮੈਂ ਕਿਹਾ ਵੀ ਦੱਸ, ਕਹਿੰਦੇ ਵੱਡੀ ਥੋੜੀ ਚਾਹੀਦੀ। ਲੈ ਮਿੱਤਰੋ, ਹੁਣ ਵੱਡੀ ਵੀ ਆ ਤੇ ਪਰ ਟਾਈਮ ਨਾਲ ਆਇਆ ਜੋ, ਇਹ ਖਰਬੂਜਾ ਪੱਕਿਆ ਤੇ ਗਿਆ।
ਠੀਕ ਠੀਕ ਆ। ਨਹੀਂ ਵਾਕਈ ਬਹੁਤ ਹੀ ਚੰਗੀ ਆ। ਬਾਕੀ ਦੇਖ ਸਕਦੇ ਆ ਤੁਸੀਂ ਕਿਸਾਨ ਭਰਾਵੋ।
ਫਿਰ ਕੋਈ ਆ ਸਾਰੇ ਵੇਖੋ ਕੰਨਾਂ ਕੁੰਨਾਂ ਤੇ ਕੋਈ ਉਹੋ ਜਿਹੀ ਗੰਢ ਭਿਲਕ ਨਹੀਂ, ਓਕੇ ਆ ਸਾਰੀ ਰਿਪੋਰਟ।
ਠੀਕ ਆ, ਬਿਲਕੁਲ ਬਿਲਕੁਲ ਪਤਲੀ ਕੱਟੀ ਆ ਨਾ, ਜਿਹੜਾ ਵੀਰ ਲੈ ਗਿਆ ਸ਼ੌਂਕੀ ਵੀਰ ਯਾਦ ਕਰੂਗਾ।
ਹਾਂ ਬਿਲਕੁਲ, ਸਿੰਘ ਵੀ ਵੇਖ ਐ ਕੋਕਾ ਜੋੜ ਦੂਗੀ, ਇੱਥੇ ਰੁਪਈਆ ਪਊ ਸਿੰਘ 'ਚ।
ਠੀਕ ਆ,
ਚਾਲ ਵੇਖ ਇਹਦੀ ਕਿੰਨੀ ਸੋਹਣੀ ਚਾਲ ਆ।
ਤੇਰੇ ਹਿਸਾਬ ਨਾਲ ਬਾਪੂ ਵੀ ਪਹਿਲਣ ਮੰਨ ਲਓ ਕਿੰਨਾ ਦੁੱਧ ਦੇ ਸਕਦੀ ਤਜਰਬੇ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ?
ਪਹਿਲਾਂ ਹੁਣ ਸੇਵਾ ਦੇ ਹਿਸਾਬ ਨਾਲ ਆ, ਪਹਿਲਾਂ ਨੇ ਇਹ 15 ਵੀ ਕੱਢ ਸਕਦੀ ਆ, 14 13 ਵੀ ਕੱਢ ਸਕਦੀ ਆ ਸੇਵਾ ਦੇ ਹਿਸਾਬ ਨਾਲ। ਜਿਵੇਂ ਇਹਦੀ ਮਾਂ ਦਾ ਰਿਕਾਰਡ ਆ 15 ਕਿਲੋ ਤੋਂ ਮੈਂ ਕਹਿੰਦਾ ਵੀ ਦੇਊਗੀ ਆਰਾਮ ਨਾਲ, ਜਿਵੇਂ ਇਹਦੀ ਮਾਂ ਸੀ।
ਜੇ ਨਾਰਮਲ ਸੇਵਾ ਮੰਨ ਲਓ, ਜੇ ਨਾਰਮਲ ਵੀ ਗੱਲ ਕਰੀਏ 12 13 12 ਕਿਲੋ ਤਾਂ ਦੇ ਹੀ ਸਕਦੀ ਹੈ ਨਾ, ਕਿਉਂਕਿ ਬਰੀਕ ਜਿੰਨੀ ਬਰੀਕ ਆ ਤੇ ਜਿੰਨਾ ਇਹਦੇ ਥੱਲੇ ਝੋਲੀ ਆ ਦੋਸਤੋ, ਆਹ ਮੇਨ ਤਾਂ ਆਹ ਚੀਜ਼ ਤੇ ਫੋਕਸ ਹੁੰਦਾ।
ਹਾਂ, 12 13 ਤਾਂ ਦੇਣਾ ਹੀ ਦੇਣਾ ਨਾ, ਜਿਵੇਂ ਇਹਦੀ ਮਾਂ ਹੁਣ 15 ਦੇ ਰਹੀ ਆ। ਹਾਂ ਹਾਂ, 12 ਕਿਲੋ 13 ਕਿਲੋ ਦੁੱਧ ਪਹਿਲਣ ਦੇਊਗੀ।
ਬਾਕੀ ਝੋਟੀਆਂ ਬਾਪੂ ਬਥੇਰੀਆਂ ਲਿਆਉਣਾ, ਪਰ ਮੈਂ ਇੱਕ ਗੱਲ ਤੇਰੀ ਮੰਨਦਾ, ਜਿਹੜੀ ਥਣਾਂ ਦੀ ਕੁਆਲਿਟੀ ਬਹੁਤ ਟੌਪ ਦੀ ਵੇਖ ਕੇ ਲਿਆਉਣਾ ਤੂੰ।
ਥਲ ਫਿਰ ਇਦਾਂ ਨਾ ਦਸ ਨੇ ਗਾਂ ਪੈਸੇ ਵੀ ਲਾਉਣੇ ਹੁੰਦੇ ਆ, ਤੇ ਆਪਾਂ ਫਿਰ ਥਣ ਵੇਖੀ ਦੀ ਤੇ ਮਾਂ, ਮੈਂ ਬਾਹਲੀਆਂ ਮਾਵਾਂ ਦੇਖਦਾ ਇਹਨਾਂ ਦੀਆਂ।
ਅੱਛਾ,
ਜਿੱਥੋਂ ਮੈਨੂੰ ਮਾਂ ਦਿਸੀ ਇਹਦੀ ਤੇ ਮੈਂ ਇਹਦੇ ਪਿਓ ਬਾਰੇ ਸੋਚਿਆ ਹੀ ਨਹੀਂ।
ਠੀਕ ਆ
ਮੈਂ ਕਿਹਾ ਮਾਂ ਇਹਦੀ ਠੀਕ ਆ ਤੇ ਮਿੱਤਰਾ ਲਾ ਦੇ ਕੁੰਡੀ, ਤੇ ਲਾਤੀ ਫਿਰ।
ਠੀਕ ਆ ਠੀਕ ਆ। ਤੇ ਚਲੋ ਦੋ ਨੰਬਰ ਵਾਲੀ ਵੀ ਖੋਲੀਏ, ਮੁੱਲ ਇਹਨਾਂ ਦਾ ਆਪਾਂ ਬਾਅਦ ਚ ਦੱਸ ਦਿੰਨੇ ਐਂਡ ਤੇ।
ਆ ਦੇਖ, ਹਾਂ ਮੁੱਲ ਦੱਸ ਦਿਆਂਗੇ ਜ਼ਰੂਰ।
ਠੀਕ ਆ, ਮੁੱਲ
ਇਹ ਹੀ ਨਗੀਨਾ ਇਹਨੂੰ ਕਹਿੰਦੇ ਬਾਈ ਮਿੱਤਰੋ ਬੱਗੀ ਮੁੱਛ।
ਠੀਕ ਆ ਬਾਪੂ, ਇਹਦੀ ਵੀ ਮਿਲਕ ਵੇਨ ਬੜੀ ਥੱਲਿਓਂ ਸਟਰੋਂਗ, ਪੂਰੀ ਪਤਲੀ ਸਕਿਨ ਦੀ ਆ ਕੱਟੀ।
ਪ੍ਰੋਪਰ ਨਿਸ਼ਾਨੀਆਂ ਪੂਰੀਆਂ ਵੇਖ। ਬਸ ਦੇਖ ਮੱਥਾ ਮੁੱਥਾ ਦੇਖ, ਬੱਗੀ ਮੁੱਛ ਆ। ਅੱਖ ਦੇਖ, ਹਿਰਨ ਦੀ ਬੂਥੀ ਲੱਗੀ ਇਹਨੂੰ ਦੇਖ, ਪਤਲੀ ਲੰਬਾਈ ਵਾ।
ਬੂਥੀ ਬਾਥੀ ਦੀ ਲੰਬਾਈ ਬੜੀ ਵਧੀਆ, ਭਲਾ ਕੌਲੀ 'ਚ ਪਾਣੀ ਪਿਆਲਾ। ਧੌਣ ਦੀ ਲੰਬਾਈ ਚੈੱਕ ਕਰੋ ਦੋਸਤੋ, ਕਹਿਣ ਦੀਆਂ ਗੱਲਾਂ ਨਹੀਂ, ਇਹ ਮਿਹਨਤ ਲੱਗੀ ਆ ਬਾਪੂ ਦੀ, ਐਵੇਂ ਨਹੀਂ ਇਹ ਨਗੀਨੇ ਮਿਲਦੇ ਇਦਾਂ ਦੇ।
ਮੈਂ ਕਿਹਾ ਜਿੱਦਾਂ ਮਰਜ਼ੀ ਪੈ ਨਜ਼ਾਰਾ ਬਹੁਤ ਨਗੀਨੇ ਔਖੇ ਹੋ ਕੇ ਲੈਣੇ ਪੈਂਦੇ ਆ।
ਫਿਰ ਮੇਰੇ ਹਿਸਾਬ ਨਾਲ ਕੱਲ ਮੀਂਹ 'ਚ ਹੀ ਲੈਣ ਚਲ ਗਿਆ।
ਮੀਂਹ 'ਚ ਕਿ ਲੈ ਇੰਨਾ ਚਿਰ ਥੋੜੀ ਲਾਈਦਾ, ਜਦੋਂ ਸੌਦਾ ਹੋ ਜੇ ਫਿਰ ਪਤਾ ਨਹੀਂ ਹੁੰਦਾ ਨਾ ਗਾਹਕ ਦਾ, ਕੋਈ 10 ਰੁਪਈਏ ਵੱਧ ਗਿਆ ਤੇ ਗਾਹਕ ਗਈ ਉਹ ਇਹਦਾ ਉਸੇ ਵੇਲੇ ਹੀ ਜਾਣੇ ਕਹਿੰਦੇ ਉਹ ਟਰੈਕਟਰ ਖਰੀਦਿਆ ਤੇ ਘਰੇ, ਨਹੀਂ ਤਾਂ ਫਿਰ ਵਪਾਰੀ ਤੈਨੂੰ ਪਤਾ ਉਹਦੇ ਵੇਟ ਲਾਉਣ ਲੱਗ ਪੈਂਦੇ, ਹਾਰਨ ਲਾਉਣ ਲੱਗ ਜਾਂਦੇ, ਇਹਦੀ ਟੱਲੀ ਨਾ ਲਾ ਲਵੇ ਕੋਈ।
ਅੱਛਾ, ਵਾਕਿਆ ਇਹ ਸੌਦੇ ਦਾ ਹੱਥੋਂ ਹੱਥੀ ਖੋਹਣ ਵਾਲੀ ਗੱਲ ਬਣ ਜਾਂਦੀ ਗਈ। ਵਾਕਿਆ ਗੱਲ ਸਹੀ। ਠੀਕ ਆ, ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ ਗੱਲ, ਇਹ ਤਾਂ ਗੱਲ ਤੇਰੀ ਵਾਕਿਆ ਸਹੀ ਆ।
ਮੈਂ ਕਿਹਾ ਵੀ ਟੱਲੀ ਵੀ ਨਾ ਲਾ, ਜੋ ਨਿੱਕੀ ਜਿਹੀ ਪਾਈ ਸੀ ਉਹਨਾਂ ਨੇ, ਪਤਾ ਨਹੀਂ ਹੁੰਦਾ ਬੰਦੇ ਦਾ।
ਵਾਕਿਆ ਦੋਸਤੋ ਆ ਇਹਦਾ ਫੇਸ ਬਾਪੂ, ਇਹਦੇ ਵਿੱਚ ਤਾਂ ਯਾਰ ਜਿਵੇਂ ਲਹਿੰਦੇ ਪੰਜਾਬ ਵਾਲੀਆਂ ਨਹੀਂ ਹੁੰਦੀਆਂ ਉਧਰਲੀਆਂ, ਬੱਗੀ ਮੁੱਛ, ਅੱਖ ਉੱਖ।
ਲੈ ਉਧਰਲੀਆਂ ਆਓ ਯਾਰ, ਇਹ ਪਤਲੇ ਪਿੰਡੇ ਦੀ ਕੱਟੀ ਹੈ ਨਾ ਜਿਹੜੀ, ਇਹਦਾ ਸਰੀਰ ਦਾ ਆਦਾ ਵੀ ਇਹ ਦੁੱਧ ਬਹੁਤ ਦੇਊਗੀ।
ਅੱਛਾ,
ਹਾਂ, ਮੇਰੇ ਹਿਸਾਬ ਨਾਲ, ਮੈਂ ਆਪਦੇ ਹਿਸਾਬ ਨਾਲ ਕਹਿੰਦਾ ਨਾ ਵੀ ਇਹਦਾ ਜਿਹੜਾ ਸਰੀਰ ਹੈ ਨਾ, ਵਾਕਿਆ ਇਹ ਕੱਟੀ ਦੁੱਧ ਵਾਲੀ ਹੈ।
ਠੀਕ ਆ।
ਤੇ ਬਾਕੀ ਵੀ ਸੇਵਾ ਨੂੰ ਮੇਵਾ ਲੱਗਣਾ।
ਥਣ ਥੁਣ ਕਰਾਈਏ ਚੈੱਕ ਦੋਸਤੋ। ਆ ਇਹਦੇ ਥਾਣਾ, ਥਣਾ ਦੀ ਵਾਕਿਆ ਬਹੁਤ ਜਲੀ ਜੁਲੀ ਹੈ ਨਾ ਆ, ਇਹ ਵੀ ਪੂਛ ਚੱਕ ਕੇ ਖੜਦੀ ਕਰਮ ਵਾਲੀ, ਵੇਖੋ ਵਾਕਿਆ ਬਾਪੂ।
ਅਟਰ ਕਲਾਪ ਕੁਆਲਿਟੀ ਵੇਖੋ। ਹਾਂ ਲੈ, ਜਿੱਦਾਂ ਮਰਜੀ ਯਾਰ। ਲੈ ਥਣ ਦੇਖ, ਕੱਲਾ ਕੱਲਾ ਥਣ ਆਵੇ, ਕੱਲਾ ਕੱਲਾ ਥਣ।
ਆ ਖੂਨ ਨਹੀਂ ਮਿਲਣਾ ਦੋਸਤੋ, ਜਿਹੜਾ ਆ ਖੂਨ ਆ ਨਾ, ਇਹ ਨਹੀਂ ਮਿਲਣਾ ਵਾਕਿਆ। ਦੋਸਤੋ ਡੰਗਰ ਬਥੇਰੇ, ਤੁਹਾਡੇ ਪੈਸੇ ਬੜੇ ਕੀਮਤੀ ਆ, ਡੰਗਰ ਬਥੇਰੇ ਮਿਲ ਜਾਣਗੇ, ਪਰ ਜਿਹੜਾ ਬਲੱਡ ਆ ਨਾ, ਬਲੱਡ ਛੇਤੀ ਕਿਤੇ ਕੋਈ ਦਿੰਦਾ ਨਹੀਂ। ਐ ਪੂਛ ਚੱਕ ਕੇ ਖੜ ਜਾਂਦੀਆਂ ਕਰਮ ਵਾਲੀਆਂ, ਇੰਨੀਆਂ ਠੰਡੀਆਂ ਸੀਲ ਆ ਇਹ।
ਹੂੰ ਹੂੰ
ਤੇ ਬੰਨੀਏ ਬਾਪੂ ਫਿਰ ਇਹਨੂੰ ਵੀ, ਇਹਦੇ ਵੀ ਜੇ ਰਿਕਾਰਡ ਦੀ ਕੀਤੀ ਜਾਵੇ ਗੱਲ ਤੇ ਬਾਪੂ ਦੀ ਗੱਲ ਸਹੀ ਆ ਵੀ ਤੁਸੀਂ ਸਾਹਣ ਆਪਦੀ।
ਮਾਂ ਤਾਂ ਤੁਸੀਂ ਆਪ ਹੀ ਵੇਖਣਾ, ਪਿਓ ਤਾਂ।
ਹਾਂ ਹਾਂ,
ਮੈਂ ਦੋਵਾਂ ਦੀਆਂ ਮਾਵਾਂ ਚੈੱਕ ਕਰਕੇ ਝੋਟੀਆਂ ਇਹ ਦੋਵੇਂ ਖਰੀਦੀਆਂ ਮਿੱਤਰੋ, ਝੋਟੀਆਂ ਹੀ ਬਣਨ ਵਾਲੀਆਂ।
ਠੀਕ ਆ। ਤੇ ਇਹਦਾ ਮੁੱਲ ਫਿਰ ਕੀ ਕਰੀਏ ਦੱਸੋ, ਇਹਦਾ ਕੀ ਮੁੱਲ ਲੈਣ ਦੇਣ ਕਰਨ ਵਾਲੀ ਜਿਹੜੀ ਗੱਲ?
ਮੈਂ ਤਾਂ ਕਹੇ ਫੋਨ ਤੇ ਦੱਸ ਦਿਆਂਗੇ।
ਨਹੀਂ, ਫੋਨ ਤੇ ਨਾ ਦੱਸੀਏ, ਜਿਹੜੇ ਨਾ ਦਰਸ਼ਕ ਆ ਫਿਰ ਇਤਰਾਜ਼ ਕਰਦੇ ਆ ਤੇ ਇੱਕ ਫੋਨ ਐਵੇਂ ਹੀ ਆਈ ਜਾਣਗੇ।
ਹਾਂ ਹਾਂਜੀ, ਇਹਦਾ ਫਿਰ ਆ ਜਿਹੜੀ ਵੱਡੀ, ਇਹਦਾ ਬਾਈ ਮਿੱਤਰੋ ਪੂਰਾ 50,000 ਰੁਪਇਆ ਲੈਣਾ।
ਹਾਂ, ਅੱਛਾ, ਇਹ ਵੱਡੀ ਝੋਟੀ ਦਾ ਪੂਰਾ 50,000 ਰੁਪਈਆ ਲੈਣਾ।
ਹਾਂ, ਪੂਰਾ ਖਿੱਚ ਕੇ ਵਿੱਚ ਉਹ ਸਿਰਫ ਹਲਕਾ ਜਿਹਾ ਮਾਣ ਤਾਣ ਹੋਊਗਾ ਵੀ 150 ਰੁਪਇਆ, ਪੂਰਾ 50,000 ਲਵਾਂਗੇ ਇਹਦਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਕੋਈ ਕਰਦੀ ਫਿਰ ਵੀ ਵਿੱਚੋਂ ਕੋਈ ਸੱਜਣ ਆ ਜਾਂਦਾ, ਕਿਉਂਕਿ ਦੂਰੋਂ ਆਉਣਾ ਹੁੰਦਾ ਅਗਲੇ ਨੇ ਯਾਰ, ਇੰਨਾ ਖਿੱਚ ਕੇ ਥੋੜਾ ਘਣਾ ਕਰਦੀ।
ਉਹ ਚਲੋ ਉਹ ਤਾਂ ਮੌਕੇ ਤੇ ਕਰ ਦਿਆਂਗੇ, ਦੂਰੋਂ ਆਉਂਦਾ ਹੁੰਦਾ ਸੱਜਣ। ਹਾਂਜੀ, ਥੋੜਾ ਘਣਾ ਮਾਣ ਕਰ ਦਿਆਂਗੇ, ਪਰ ਇਹ ਜੇ ਤੇ ਬਚਤ ਹੈ ਨਹੀਂ ਕੋਈ, ਇਹਦਾ ਇੱਕ ਸੇਵਾ ਹੀ ਆ।
ਚਲੋ ਟੈਟ ਆਈ ਮੈਂ, ਚਲੋ ਸੇਵਾ ਹੀ ਕਰਦੀ, ਬਥੇਰੀਆਂ ਆਪਾਂ ਵੇਚਦੇ ਆ, ਇੱਕ ਝੋਟੀ ਦੀ ਜੇ ਸੇਵਾ ਵੀ ਕਰ ਦਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ, ਕੋਈ ਛੱਡਦੀ ਵਿੱਚੋਂ ਮਾਨਤਨ ਕਰਦੀ।
ਹਾਂਜੀ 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 ਹਾਂਜੀ,
ਤੇ ਆਹ ਬੱਗੀ ਮੁੱਛ ਵਾਲੀ
ਇਹਦਾ 31 32 ਮੁੱਲ ਕਰਦਾ, ਇਹਦਾ ਮਾਣ ਤਾਣ ਕਰ ਦਿਆਂਗੇ।
ਨਹੀਂ, 31 32 ਨਾ ਕਰੀਏ, ਖਿੱਚ ਕੇ ਜੇ ਇੱਕੋ ਗੱਲ ਦੱਸ ਦੇ ਵੀ
ਖਿੱਚ ਕੇ ਫਿਰ ਇੱਕੋ ਹੀ ਤੈਨੂੰ ਦੱਸਿਆ ਵੀ 30,000 ਤੋਂ ਘੱਟ।
30,000, 30 ਚੋਂ ਵੀ ਕਰੀਏ ਥੋੜਾ ਘਣਾ ਮਾਨਤਨ।
ਹਾਂ ਨਹੀਂ ਫਿਰ ਜ਼ਿਆਦਾ ਘਾਟਾ ਪੈਂਦਾ, ਮਾਣ ਤਾਂ ਮਿਲਦਾ ਅੱਗੋਂ ਮਾਲ ਬੜਾ ਮੁਸ਼ਕਲ ਆ।
ਆਹਾਂ, ਚਲੋ ਫਿਰ ਵੀ ਮਾਣ ਕਰਦੀ 30 ਚੋਂ ਵੀ।
ਥੋੜਾ ਜਿਹਾ ਮਾਣ ਕਰ ਦਿਆਂਗੇ। ਚੱਲ ਮਾਣ ਕਰ ਦਿਆਂਗੇ 500 ਹੋਰ ਘਟਾ ਦਿਆਂਗੇ।
ਸੋ ਦੋਸਤੋ 30 ਚੋਂ ਵੀ ਮਾਣ ਆਪਾਂ ਤੁਹਾਡਾ ਕਰਵਾ ਦਾਂਗੇ।
ਹਾਂਜੀ,
ਕਹਿਤਾ ਵਾ ਬਾਪੂ ਨੂੰ ਖਾਲੀ ਨਹੀਂ ਮੋੜਦਾ। ਬਾਕੀ ਤੁਸੀਂ ਵੀ ਸ਼ੌਂਕ ਰੱਖਿਓ, ਡੰਗਰ ਵਾਕਿਆ ਹੀ ਟਾਈਟ ਮਿਲਦੇ ਆ।
ਖਾਲੀ ਨਹੀਂ ਮੋੜਦੇ ਆਪਾਂ। ਬਾਕੀ ਚੀਜ਼ ਮਾੜੀ ਹੋਵੇ ਮੈਨੂੰ ਤੁਸੀਂ ਲਾਂਭਾ ਦੇ ਸਕਦੇ ਆ, ਆਪਣਾ ਸਿਰ ਮੱਥੇ ਲਾਂਭਾ।
ਠੀਕ ਆ। ਤੇ
ਚੀਜ਼ਾਂ ਵੇਖੋ ਤੁਸੀਂ ਦੋਨੇ ਕੁਆਲਟੀਆਂ ਵੇਖੋ, ਆਰਡਰ ਓਡਰ ਦੇਖੋ ਇਹਨਾਂ ਦਾ।
ਨਹੀਂ ਕੁਆਲਿਟੀ ਦਾ ਵਾਕਿਆ ਸਿਰਾ ਹੀ ਹੋਇਆ ਪਿਆ ਜੀ ਨੂੰ। ਆਹ ਕੱਟੀਆਂ ਦਾ ਹਨੇਰੇ 'ਚ ਖੜੀਆਂ ਚਮਕਣਗੀਆਂ ਕਰਮਾਂ ਵਾਲੀਆਂ।
ਕੱਟੀਆਂ ਥੋੜੀ ਮਿਹਨਤ ਨਾਲ ਕਰਮਾਂ ਵਾਲੀਆਂ।
ਆਹ ਤਾਂ ਵਾਕਿਆ ਥੋੜੀ ਮਿਹਨਤ ਨਾਲ ਹੀ ਗੱਭਣ ਹੋ ਜਾਣੀ।
ਆਹ ਤਾਂ ਹੁਣੇ ਥੋੜੇ ਜਿਹੇ ਸਮੇਂ 'ਚ ਹੀ ਬਣ ਜੂਗੀ, ਸੌਣ ਦਾ ਪੱਖ 'ਚ ਝੋਟੀ ਬਣ ਜੂਗੀ।
ਠੀਕ ਆ। ਤੇ ਬਾਪੂ ਫਿਰ ਪਰੀ ਹੋਈ ਜਾਂਦੀ ਤਿਆਰ?
ਹਾਂਜੀ, ਇਹ ਤਿਆਰ ਕਰਮਾਂ ਵਾਲੀ ਹੋਈ ਜਾਂਦੀ ਪਰੀ ਆ ਦੇਖੋ।
ਠੀਕ ਆ।
ਇਹਦੇ ਹੁਣ ਚਾਰ ਕੁ ਮੇਰੇ ਹਿਸਾਬ ਨਾਲ 4 ਜਾਂ 5 ਦਿਨ ਲਊਗੀ ਕਰਮਾਂ ਵਾਲੀ।
ਅੱਛਾ, ਠੀਕ ਆ।
ਤੇ ਜੇ ਕੋਈ ਸੱਜਣ ਚਾਹਵਾਨ ਤੇ ਕਰ ਲਵੇ ਮੇਰੇ ਨਾਲ ਚਾਰ, ਮੇਰੀ ਸੋਚ ਤਾਂ ਕੱਟੀ ਦੇਊਗੀ, ਚਲੋ ਗਾਂਹ ਅਗਲੇ ਦੀ ਕਿਸਮਤ।
ਅੱਛਾ, ਠੀਕ ਆ। ਜੇ ਅੱਛਾ
ਵੈਸੇ ਤਾਂ ਕਦੇ ਨਿਸ਼ਾਨਾ ਨਹੀਂ ਖੁੰਝਿਆ, ਪਰ ਇਹਨਾਂ ਕਿ ਚਲੋ
ਅੱਛਾ, ਤੇ ਜੇ ਮੰਨ ਲਓ ਕੋਈ ਵਾਰੀ ਬੰਦਾ ਐ ਸੌਦਾ ਕਰਨਾ, ਐ ਵੀ ਕਰ ਲੂ?
ਐਂ ਵੀ ਲੈ ਜੇ, ਕੋਈ ਚੱਕਰ ਨਹੀਂ, ਲੈ ਜੇ, ਪਰ ਮੈਨੂੰ ਜੋ ਸੂੰਦੀ ਦਿਖਾ।
ਤੇ ਜੇ ਕਿਸੇ ਨੇ ਦੁੱਧ ਤੇ, ਜਿਵੇਂ ਦੁੱਧ ਤੇਰੇ ਹਿਸਾਬ ਨਾਲ ਕਿੰਨਾ ਕੱਢ ਜੂਗੀ?
ਦੁੱਧ ਮੇਰੇ ਹਿਸਾਬ ਨਾਲ ਗਰਮੀ ਦੇ ਵਿੱਚ 12-13 ਲੀਟਰ ਹੁਣ ਜਿਹੜੇ।
ਅੱਛਾ, ਗਰਮੀ ਆ ਨਾ, ਕਿਉਂ?
ਹਾਂਜੀ ਹਾਂਜੀ, ਤੇ ਸਿਆਲ 'ਚ 14-15 ਲੀਟਰ ਮੈਂ ਹੱਥੀ 'ਚ ਹੋਇਆ।
ਠੀਕ ਆ, ਗਰਮੀ 'ਚ 13 ਕਿਲੋ ਤੋਂ ਨਹੀਂ ਜਾਂਦੀ।
ਹਾਂਜੀ, ਨਾ 13 ਕਿਲੋ 12-13 ਕਿਲੋ ਦੇਊਗੀ, ਕਿਉਂਕਿ ਖੁਰਾਕ ਗਰਮੀ 'ਚ ਆਪਾਂ ਦਲੀਆ ਉਹਨਾਂ ਪਾ ਨਹੀਂ ਸਕਦੇ, ਦਲੀਆ ਪੈਂਦਾ ਮੱਝ ਨੂੰ ਲੇਟੀ ਫਿਰ ਤਾਂ ਦੁੱਧ ਬਾਲਟੀ ਢੱਕ ਕੇ ਦੇਣੀ ਦੇਣੀ ਇਹਨੇ।
ਠੀਕ ਆ। ਤੇ ਜੇ ਠੀਕ ਆ। ਤੇ ਵੈਸੇ ਆ ਡਲਕ ਡੁਲਕ ਚੰਗੇ ਆ, ਆ ਜਿਹੜੇ ਆ ਦੋਸਤੋ ਦੇਖ ਸਕਦੇ ਆ।
ਇਹ ਹਾਂ, ਇਹ ਜਿਹੜਾ ਹਾਂ ਹੁਣ ਇਹਨੇ ਆਰਡਰ ਇੱਕਦਮ ਭਰਨਾ ਕਰਮ ਵਾਲੀ ਨੇ, ਆ ਦੇਖੋ।
ਅੱਛਾ, ਤੇ
ਤੇ ਆਹ ਮਾੜੀ ਜਿਹੀ ਜਿਹੜੀ ਆ ਨਾ ਕਈਆਂ ਦਰਸ਼ਕਾਂ ਨੂੰ ਲੱਗਣਾ ਥਣ ਕਿਸ ਤਰ੍ਹਾਂ ਗਲੋਡੂ ਜਿਹੇ ਬਣ ਗਏ, ਇਹ ਬਹਿਣ ਨਾ ਹੋਇਆ।
ਅੱਛਾ ਅੱਛਾ, ਬੈਠੀ ਉੱਠੀ ਆ ਨਾ।
ਇਹ ਜਦੋਂ ਸੂਪੀ ਐ ਮੋਤੀਆਂ ਵਰਗੇ ਹੋ ਜਾਣੇ, ਇਹ ਮੇਰੀ ਗਰੰਟੀ ਹੋਊਗੀ। ਇਹ ਬਹਿਣ ਨਾਲ ਜਦੋਂ ਬਹਿੰਦੀ ਆ ਨਾ, ਭਾਰ ਪੈਂਦਾ ਤਾਂ ਥਣ ਗਲੋਡੂ ਜਿਹਾ ਬਣ ਜਾਂਦਾ।
ਠੀਕ ਆ, ਠੀਕ ਆ। ਤੇ ਬਾਕੀ ਥਣਾਂ ਦੀ ਤੇ ਪਿੱਛੇ ਦੀ ਫੁੱਲ ਗਾਰੰਟੀ ਆ?
ਇਹਦੇ 'ਚ ਕੋਈ ਨਹੀਂ ਆਪਣੀ ਕੁਆਲਿਟੀ। ਮੈਂ ਕਿਹਾ ਫੁੱਲ ਗਾਰੰਟੀ ਯਾਰ, ਪਿੱਛਾ ਵਿਖਾਵੇ ਕੋਈ ਥਣ 'ਚ ਨੁਕਸ ਹੋਵੇ ਬਾਈ ਮੇਰੇ ਘਰੇ ਬਣ ਜਾ, ਆਪਦੇ ਰੁਪਈਏ ਲੈ ਲੈ, ਮੈਨੂੰ ਫੋਨ ਕਰ ਦੇਣ।
ਅੱਛਾ, ਲੋ ਵੀ ਦੋਸਤੋ, ਜੇ ਤਾਂ ਗੱਭਣ ਕਿਸੇ ਨੇ ਲਿਜਾਣੀ ਆ ਤੇ ਥਣਾਂ ਦੀ ਤੇ ਪਿੱਛੇ ਦੀ ਪੂਰੀ ਗਾਰੰਟੀ ਆ ਬਾਪੂ ਵੱਲੋਂ, ਭਲਾ ਦੀ ਬੰਦਾ।
ਹਾਂਜੀ, ਪੂਰੀ ਗਾਰੰਟੀ ਆ ਵਾਹ ਮਿੱਤਰੋ, ਆਪਦੀ ਸੇਵਾ ਨੂੰ ਮੇਵਾ ਲੱਗਣਾ, ਜਿੰਨਾ ਤੁਸੀਂ ਪਾਓਗੇ ਓਨਾ ਚੋਲੋਗੇ, ਜਿਹੜਾ ਕੁਛ ਪਾਓਗੇ ਇਹਨੂੰ।
ਠੀਕ ਆ। ਤੇ ਇਹ ਫਿਰ ਆ ਬੂਰੀ ਕਿਵੇਂ ਮੰਨ ਲਓ ਇਹਦੀ?
ਇਹ ਬੂਰੀ ਦਾ ਨਾ ਸੱਜਣਾ ਨੇ ਕੱਲ ਥੋੜੇ ਸਾਈ ਨਹੀਂ ਪਾਈ, ਸੌਦਾ ਕੀਤਾ ਸੀ ਤੇ ਸਾਈ ਨਹੀਂ ਜਿੰਨੇ ਚਿਰ ਪਾਈ ਓਨਾ ਚਿਰ ਮੈਂ ਕਿਹਾ ਵੀ ਨਹੀਂ ਮਿੱਤਰੋ, ਆਂਦੇ ਬਾਪੂ ਪਾਉਂਦੇ ਆ ਕਰਦੇ ਆ, ਤੇ ਪਰ ਨਹੀਂ ਵੀ ਜਿਹੜੇ ਬੰਦੇ ਨਾ ਭਗਾਉਂਦੇ ਸਾਈ ਨਹੀਂ ਪਾਈ, ਉਹਨਾਂ ਕਹਿ ਛੱਡਿਆ ਮੈਨੂੰ,
ਅੱਛਾ, ਠੀਕ ਆ। ਸੋ ਦੋਸਤੋ ਇੱਕ ਗੱਲ ਮੈਂ ਇੱਥੇ ਐਡ ਕਰ ਦੇਵਾਂ, ਕੱਲ੍ਹ ਇਹ ਕੱਟੀ ਦੇ ਬਾਪੂ ਨੂੰ ਮੇਰੇ ਹਿਸਾਬ ਨਾਲ ਕਈ ਫੋਨ ਆਏ ਤੇ ਸ਼ਾਮਾਂ ਨੂੰ ਬੰਦਾ ਪਹਿਲਾਂ ਕਹਿੰਦਾ ਸਾਈ ਪਾਉਣਾ ਬਾਪੂ, ਮੈਨੂੰ ਨੌਲੇਜ ਨਹੀਂ, ਮੈਂ ਘਰੇ ਜਾ ਕੇ ਪਾਉਂਗਾ ਜਾਂ ਮੈਂ ਸ਼ਹਿਰੋਂ ਪਾਉਂਗਾ।
ਉਹ ਆਂਦਾ ਮੈਨੂੰ ਚਲਾਉਣਾ ਨਹੀਂ ਆਉਂਦਾ।
ਉਦੋਂ ਬਾਅਦ ਅਖੇ ਮੈਨੂੰ ਚਲਾਉਣੀ ਨਹੀਂ ਆਉਂਦੀ ਗੂਗਲ ਪੇ ਜਾਂ ਕੁਝ ਵੀ।
ਤੇ ਮੇਰੇ ਸਗੋਂ ਦੋ ਗਾਹਕ ਮੈਂ ਮੋੜੇ, ਤੇ ਮੈਂ ਕਿਹਾ ਨਹੀਂ ਯਾਰ ਉਹ ਵਿਚਾਰਾ ਲਾ ਰਿਹਾ।
ਤੇ ਉਸ ਤੋਂ ਬਾਅਦ ਕੀ ਹੁੰਦਾ ਵਾ, ਜਿਹੜਾ ਮੰਨ ਲਓ ਪਸ਼ੂ ਨੂੰ ਖਰਾਬ ਹੋ ਜਾਂਦਾ ਵਾ।
ਹਾਂਜੀ
ਇਸ ਕਰਕੇ ਖਰਾਬ ਨਾ ਕਰਿਆ ਕਰੋ, ਤੁਹਾਡੇ ਅੱਗੇ ਰਿਕੁਐਸਟ ਆ। ਮੰਨ ਲਓ
ਹਾਂ, ਚਲੋ ਜੇ ਨਹੀਂ ਤੁਹਾਨੂੰ ਚੰਗੀ ਲੱਗਦੀ ਉਹ ਜਵਾਬ ਦੇ ਬਾਪੂ ਵੀ ਨਹੀਂ, ਛੋਟੀ ਆ ਵੱਡੀ ਆ ਉਹ ਕਹਿ ਦਿਓ, ਪਰ ਭਕਾਓ ਨਾ।
ਹਾਂ, ਪਰ ਜਦੋਂ ਫੋਨ ਆ ਕੇ ਆਪਾਂ ਸ਼ਾਮ ਨੂੰ ਜਵਾਬ ਦਿੰਨੇ ਆ, ਉਹ ਫਿਰ ਤੁਸੀਂ ਦੂਜਿਆਂ ਦਾ ਵਿਹਾਰ ਵੀ ਖਤਮ ਕਰ ਦਿੰਦੇ ਆ।
ਹਾਂਜੀ, ਉਹ ਫਿਰ ਗਾਹਕ ਫਿਰ ਇੱਕ ਜਦੋਂ ਦੋ ਬੰਦੇ ਹੋਰ ਫੋਨ ਲਾਉਂਦੇ ਆ, ਉਹ ਗੁੱਸੇ ਹੋਇਆ, ਬਾਪੂ ਸਾਨੂੰ ਤੂੰ ਬੂਰੀ ਨਹੀਂ ਦਿੱਤੀ। ਤੇ ਮੈਂ ਆਖਿਆ ਯਾਰ ਜਿਹੜਾ ਪਹਿਲਾ ਜਿਹਦਾ ਫੋਨ ਆਇਆ ਜੇ ਉਹਦਾ ਆਪਾਂ ਹੁਣ ਕਹਿਣਾ ਨਾ ਮੰਨੀਏ ਤੇ ਫਿਰ ਵੀ ਔਖੀ ਗੱਲ ਆ।
ਆਹ ਇਹ ਤਾਂ ਗੱਲ ਤੇਰੀ ਸਹੀ ਆ। ਇਹ ਤਾਂ ਗੱਲ ਹੈਗੀ ਬਿਲਕੁਲ।
ਹਾਂ,
ਤੇ ਚਲੋ ਕੋਈ ਨਹੀਂ, ਜੇ ਕੋਈ ਬੂਰੀ ਦਾ ਸ਼ੌਂਕੀ ਹੋਇਆ ਤੇ ਬੂਰੀ ਦਾ।
ਸ਼ੌਂਕੀ ਹੋਇਆ ਤਾਂ ਮਿੱਤਰੋ ਪੈਸੇ ਪਾ ਦਿਓ ਸਾਈ ਤੇ ਤੁਹਾਡੀ ਆ।
ਤੇ ਆਹ ਮੱਝ ਆ ਦੋਸਤੋ, ਇਹ ਸ਼ਹਿਨਸ਼ਾਹ ਬੁੱਲ ਤੋਂ ਗੱਭਣ ਆ ਕਰਮਾਂ ਵਾਲੀ। ਪਿੰਡਾ ਇਹਦਾ ਵਿਖਾ ਬਾਪੂ ਮਾੜਾ ਜਿਹਾ ਇੱਕ ਵਾਰੀ, ਕਰਮਾਂ ਵਾਲੀ ਦਾ ਨਾੜਾਂ ਨੂੜਾਂ ਵਿਖਾ।
ਵੇਖ ਪਿੰਡਾ ਕਰਮਾਂ ਵਾਲੀ ਆ, ਸੁੰਗ ਵੇਖ ਕਿੱਡਾ ਟੌਪ ਦਾ ਮੋਤੀ ਬੇਲ ਵੇਖ ਤੂੰ, ਗੱਡੀ ਦੇ ਇੰਜਣ ਜਿੱਡੀ ਮੱਝ ਆ ਮਿੱਤਰੋ, ਇਹਦੇ 'ਚ ਕੋਈ ਧੋਖਾ ਨਹੀਂ।
ਦੁੱਧ ਵਾਲੀ ਮੱਝ ਆ ਦੋਸਤੋ। ਮੇਰੇ ਪੂਰੇ ਕੈਮਰੇ 'ਚ ਨਹੀਂ ਆਉਣ ਡਈ ਇੱਧਰ ਬਾਪੂ, ਫੋਨ ਦੇ ਵਿੱਚ ਐਡੀ ਲੰਮੀ ਆ।
ਉਹ ਗੱਲ ਆ ਵੀ ਪੂਰਾ ਕੋਈ ਇਹਦੇ 'ਚ ਧੋਖਾ ਨਹੀਂਗਾ, ਜੋ ਦੱਸਾਂਗੇ ਸੋ ਹੀ ਹੋਊਗਾ ਤੇ ਸੇਵਾ ਨੂੰ ਮੇਵਾ ਲਾਊਗੀ ਮਿੱਤਰੋ।
ਹਾਂ ਦੋਸਤੋ, ਜੇ ਤਾਂ ਬਰੀਡਿੰਗ ਤੇ ਕੰਮ ਕਰਨਾ ਵਾ, ਐ ਨੂੰ ਕਰੀ ਬਾਪੂ ਇਹਦਾ ਮੂੰਹ ਮਾੜਾ ਜਿਹਾ।
ਇਹਨੂੰ ਸਿਰਫ 2 ਮਹੀਨੇ ਇਹਨੂੰ ਛੱਡਣਾ ਦੁੱਧ ਤੋਂ, ਉਹ ਵੀ ਆਪਦੀ ਮਰਜ਼ੀ ਨਾਲ ਆਪਾਂ ਛੱਡਣਾ, ਨਹੀਂ ਤਾਂ ਇਹਨੇ ਲੰਮਾ ਸਮਾਂ ਮਿਲਣਾ।
ਅੱਛਾ, ਠੀਕ ਆ,
ਇਹਨੂੰ ਮਰਜ਼ੀ ਬੱਚੇ ਤੇ ਚੋਈ ਜਾ ਤੇ ਮਰਜ਼ੀ ਇਹਨੂੰ ਚਾਟ ਤੇ ਲਾ ਲਿਆ ਜੋ ਸੂੰਦਿਆਂ ਸਾਰ, ਉਤਰਾ ਹੀ ਲੱਗ ਜਾਣਾ ਇਹਨੇ ਜਿਵੇਂ ਮਰਜ਼ੀ।
ਠੀਕ ਆ। ਦੋਸਤੋ, ਬਾਪੂ ਕੋਲੇ ਬਲੱਡ ਜਿਹੜਾ ਨਾ, ਇਹ ਪੁਰਾਣੇ ਸਮੇਂ ਤੋਂ ਜਿਹੜਾ ਮੰਨ ਲਓ ਘਰੇ ਮੱਝਾਂ ਰੱਖੀਆਂ ਵਾ, ਐਡੀ ਬੇਲ ਦੀ, ਐਡੀ ਹਾਈਟ ਲੈਂਥ ਦੀ ਮੱਝ ਨਹੀਂ ਮਿਲਦੀ ਗੀ।
ਦੇਖੋ
ਆਹ ਵੇਖੋ, ਪੂਰੀ ਮੋਬਾਈਲ ਦੇ ਕੈਮਰੇ ਤੇ ਪੂਰੀ ਮਸਾਂ ਆਉਂਦੀ, ਐਡੀ ਮੱਝ ਆ। ਤੇ ਤੁਸੀਂ ਘਰੇ ਵੀ ਆਉਂਗੇ ਨਾ ਜਦੋਂ ਇੱਥੇ, ਤਾਂ ਵੀ ਤੁਸੀਂ ਵੇਖੋਗੇ।
ਤਸੱਲੀ ਕਰਾ ਕੇ ਆਪਾਂ ਤਾਂ ਕਹਿੰਦੇ ਵੀ ਘਰੇ ਆਓ, ਸੂਈ ਲਿਜਾਣੀ ਸੂਈ ਲੈ ਜਾਓ, ਜੇ ਇਸ ਤਰ੍ਹਾਂ ਵੀ ਕੋਈ ਲਿਜਾਣੀ ਆ ਤੇ ਵੇਖੋ ਤੁਸੀਂ।
ਠੀਕ, ਬੰਨ ਦੋ, ਬੰਨ ਦੋ, ਬੰਨ ਦੋ, ਬਾਹਰ ਧੁੱਪ ਬਹੁਤ ਆ, ਪਸ਼ੂ ਗੱਭਣ ਨੂੰ ਐਵੇਂ ਆਪਾਂ ਕਿਉਂ ਇਰੀਟੇਟ ਕਰਨਾ। ਸੋ ਦੋਸਤੋ, ਆ ਤੁਸੀਂ ਦੇਖ ਸਕਦੇ ਆ, ਜੇ ਕਿਸੇ ਨੇ ਇਹ ਤੋਂ ਬਰੀਡਿੰਗ ਤੇ ਬੱਚੇ ਲੈਣੇ ਹੋਣ ਤਾਂ ਕਰਿਓ ਸੰਪਰਕ। ਹਜੇ 5 ਕੁ ਦਿਨ ਲੈਂਦੀ ਆ ਤੇ ਤਿਆਰੀ ਬਾਪੂ ਦੇ ਦੱਸਣ ਮੁਤਾਬਕ
ਹਾਂ, 5 5 6 ਪੰਜਵਾਂ ਛੇਵਾਂ ਦਿਨ ਲੱਗ ਜਾਣਾ ਤੇ ਜਦੋਂ ਸੂਈ ਆਪਾਂ ਸੂਣ ਲੱਗੀ ਦੀ ਵੀਡੀਓ ਸ਼ੇਅਰ ਕਰਾਂਗੇ, ਦਿਖਾਵਾਂਗੇ ਸੂੰਦੀ ਜੇਰ ਜੂਰ ਸਾਰਾ ਕੁਛ।
ਬਹੁਤ ਤਗੜੀ ਕਰਦੀ ਆ ਇਹ। ਠੀਕ ਆ, ਆਪਾਂ ਸੂੰਦੀ ਦੀ ਵੀ ਵੀਡੀਓ ਦੋਸਤੋ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਂ, ਜੇ ਕੋਈ ਉੱਦਾਂ ਸੱਜਣ ਲੈ ਗਿਆ ਧੰਨਵਾਦ ਆ।
ਤੇ ਜੇ ਕਿਸੇ ਨੇ ਇੱਧਰ ਆ, ਜੇ ਕਿਸੇ ਨੇ ਨਾਗ ਨੂੰ ਹੱਥ ਪਾਉਣਾ ਹੋਵੇ ਤਾਂ ਦੋਸਤੋ ਆਪਦਾ ਪਹਿਲਾਂ ਹੀ ਮਨ ਬਣਾ ਕੇ ਫੋਨ ਲਾਇਓ।
ਇਹ ਦੇਖ ਮਿੱਤਰੋ,
ਤੇ ਮਾਣ ਤਾਣ ਬਾਪੂ ਨੇ ਦੱਸ ਹੀ ਦਿੱਤਾ ਤੁਹਾਨੂੰ ਜਿੰਨਾ ਕੁ ਹੋਣਾ ਵਿੱਚੋਂ, ਜਾਇਜ਼ ਜੀ ਗੱਲ ਹੀ ਆ,
ਕੋਪਰੇ ਸੱਪ ਵਰਗੀ ਆ ਮਿੱਤਰੋ, ਚਾਰ ਚਫੇਰਿਓਂ ਇੱਕੋ ਜਿਹੀ ਆ। ਵੇਖ ਤੇ ਕਿਉਂ ਕੋਪਰਾ ਸੱਪ ਖੜਦਾ ਨਾ ਕਿਸੇ ਪਾਸੇ ਖੁੰਝੀ ਨਹੀਂ, ਉਹ ਵੀ ਜਦੋਂ ਐ ਫਨ ਚੱਕਦਾ ਫਿਰ ਕਿਆ ਬਾਤਾਂ।
ਖੁੰਝੀ ਨਹੀਂ ਕਿਸੇ ਪਾਸਿਓਂ ਵੀ ਉਹਦੇ ਕਹਿਣ ਨੂੰ। ਇਹ ਵੀ ਪੂਰੀ ਧੌਣ ਧਾਣ ਉੱਚੀ ਰੱਖਦੀ ਹੈ ਨਾ।
ਵੇਖ ਇੱਧਰ ਧੌਣ ਧੌਣ ਤੇ ਮਾਲ ਇੱਕ ਚੀਜ਼ ਆ ਯਾਰ।
ਹੂੰ ਹੂੰ
ਇਹ ਤਾਂ ਮੈਂ ਪਹਿਲਾਂ ਤਕਾਈ ਹੋਈ ਸੀ, ਥੋੜਾ ਜਿਹਾ ਬੰਦਾ ਭਾਰਾ ਬੜਾ ਪੈਂਦਾ ਪਿਆ ਸੀ, ਉਹ ਮਹਿੰਗਾ ਪੈਂਦਾ ਸੀ, ਪਰ ਮੈਂ ਕਿਹਾ ਹੁਣ ਛੱਡਣੀ ਨਹੀਂ।
ਠੀਕ। ਨਹੀਂ, ਵਾਕਿਆ ਬਹੁਤ ਸਾਹਣ ਵੀ ਬਹੁਤ ਚੰਗੇ ਦੀ, ਬਾਕੀ ਤੁਸੀਂ ਆਪਦੀ ਸਮਝ ਨਾਲ ਲੈ ਕੇ ਜਾਣੀ ਆ ਦੋਸਤੋ।
ਮੈਨੂੰ ਫੋਨ ਬੜੇ ਦਰਸ਼ਕਾਂ ਦੇ ਆਏ, ਬਾਪੂ ਥੋੜੀ ਜਿਹੀ ਵੱਡੀ ਕੱਟੀ ਲੈ ਜਿਹੜਾ ਥੋੜੀ ਕੁ ਸਮਾਂ ਸਾਂਭਣਾ ਪਵੇ। ਮੈਂ ਕਿਹਾ ਲੈ ਮਿੱਤਰੋ ਹੁਣ ਆ ਗਈ ਤੇ
ਲੋ ਵੀ ਮਿੱਤਰੋ, ਇਹ ਵੱਧ ਤੋਂ ਵੱਧ 3 ਕੁ ਮਹੀਨੇ ਸਾਂਭਣੀ ਪਊਗੀ, ਹੱਦ 4, 3-4 'ਚ ਇਹ ਗੱਭਣ ਹੋਣ ਵਾਲੀ ਝੋਟੀ ਆ।
ਚਾਰ। ਇੱਧਰ ਵੇਖ ਉਹਨੂੰ ਆਰਾਮ ਨਾਲ ਜਿੱਦਾਂ ਮਰਜ਼ੀ ਇੱਧਰ ਦੰਦ ਵੇਖ, ਕਿਆ ਬਾਤ ਆ।
ਤੇ ਦੰਦ ਵੀ ਵਾਕਿਆ ਇਹ ਆ ਬਲੱਡ ਦੋਸਤੋ, ਬਿਲਕੁਲ ਠੰਡਾ ਸੀਲ ਬਲੱਡ ਨਹੀਂ ਮਿਲਦਾ।
ਇਹਨੂੰ ਕਹਿੰਦੇ ਬਲੱਡ, ਲੈ
ਜ਼ੁਬਾਨ ਗੁਲਾਬੀ ਆ ਤੇ ਕਿਆ ਬਾਤ ਆ।
ਜ਼ਬਾਨ ਗੁਲਾਬੀ, ਇਹ ਤਾਂ ਐਂ ਆਰਾਮ ਨਾਲ ਖੜ ਜਾਂਦੀ ਮੱਥਾ ਰੱਖ ਕੇ। ਲੈ ਜਿਵੇਂ ਹਜੇ ਇਹਨੂੰ 3 ਦਿਨ ਮੈਂ ਲਿਆਂਦੀ ਨੂੰ ਆ, ਤਿੰਨਾਂ ਦਿਨਾਂ 'ਚ ਵੇਖ।
ਲਓ ਤੇ ਬਾਪੂ, ਇਹ ਲਾ ਕਿਵੇਂ ਲੈਣਾ ਯਾਰ, ਇੰਨਾ ਪਿਆਰ ਕਿਵੇਂ ਕਰਦੀਆਂ ਇਹ?
ਇਹ ਭਾਈ ਜਿਵੇਂ ਖੁਰਾਕ ਪਾਉਣੇ ਆ ਨਾ, ਇਹ ਡਿੰਗਦੀਆਂ ਕਰਮਾਂ ਵਾਲੀਆਂ।
ਹੂੰ ਅੱਛਾ
ਉਹ ਦੂਜੀਆਂ ਮੱਝਾਂ ਵੀ ਝੋਟੀਆਂ, ਉਹ ਐਂ ਫੜ ਕੇ ਖੜ ਜਾ, ਐਂ ਖੜੀਆਂ ਰਹਿੰਦੀਆਂ ਬੂਥਾ ਰੱਖ ਕੇ, ਉਹਨਾਂ ਡਿੰਗਣ ਲੱਗ ਜਾਣਾ।
ਅੱਛਾ
ਇੱਥੇ ਮੈਂ ਹੁਣੇ ਵੀ ਜਾਨਾ ਤੁਹਾਨੂੰ ਸਾਹਮਣੇ ਦਿਖਾ ਦਿੰਨੇ, ਤਿੰਨੇ ਮਈਆਂ ਉੱਠ ਕੇ ਡਿੰਗਣਗੀਆਂ ਬਾਹਰ ਵਧੀਆਂ ਪਿੱਪਲ ਥੱਲੇ ਵੀ ਆ ਗਿਆ ਬਾਪੂ।
ਅੱਛਾ, ਠੀਕ ਆ, ਠੀਕ ਆ। ਇਹ ਹੁੰਦਾ ਦੋਸਤੋ ਬਲੱਡ, ਬਲੱਡ ਆ ਤੇ ਪੂਛ ਚੱਕ ਕੇ ਖੜ ਜਾਂਦੀਆਂ।
ਇਹ ਕਰਮਾਂ ਵਾਲੀਆਂ। ਉਹ ਬੂਰੀ ਆ, ਜਦੋਂ ਚੋਏਗਾ ਉਦੋਂ ਉਹ ਵੀ ਮਾਰਦੀ ਡਿੰਗਣ ਲੱਗ ਜਾਂਦੀ।
ਥਣ ਥੁਣ ਕਰੋ ਚੈੱਕ, ਬਹੁਤ ਚੰਗੀਆਂ ਕੱਟੀਆਂ। ਆਹ ਕੱਟੀ ਦੀ ਵੀ ਝੋਲੀ ਬਾਹਲੀ ਤਗੜੀ ਆ ਯਾਰ, ਵਾਕਿਆ ਯਾਰ।
ਦੇਖਦੀ ਯਾਰ ਕਿਆ ਬਾਤ ਆ।
ਆਹ ਝੋਲੀ ਵੇਖੋ, ਸਿਰਾ ਹੀ ਆ।
ਲੈ ਇਹ ਲੈ ਥਣ ਵੇਖ ਇੱਧਰ, 4 ਉਂਗਲਾਂ ਦਾ ਇੱਥੇ ਪੈ ਗਿਆ, ਕਿੱਥੇ ਗਿਆ ਮੂਹਰਲਾ ਥਣ।
ਬਸ ਕੋਈ ਨਹੀਂ ਬਾਪੂ, ਦਿਖੀ ਜਾਂਦਾ ਵਾਕਿਆ।
ਇਹੀ ਆਪਾਂ ਦੇਖ ਕੇ ਲੈਣਾ, ਉਹਦਾ ਮੂਹਰਲੇ ਥਣਾਂ 'ਚ ਗੈਪ ਜ਼ਰੂਰੀ ਪੈਣਾ, ਉਹ ਮੱਝ ਵਾਕਿਆ ਦੁੱਧ ਦੇਊਗੀ, ਗਰੰਟੀ ਮੇਰੀ ਹੋਊਗੀ, ਮੂਹਰੇ ਗੈਪ ਹੋਵੇ।
ਵਾਕਿਆ ਗੱਲ ਸਹੀ ਆ ਵੀ ਜਿਹਦੇ ਥਣਾਂ 'ਚ ਗੈਬ ਆ ਤੇ ਦੁੱਧ ਉਹਨੇ ਹੀ ਦੇਣਾ ਵਾ।
ਹਾਂਜੀ
ਇਹ ਗੱਲ ਬਾਪੂ ਦਾ ਤਜਰਬਾ ਵਾ, ਐਵੇਂ ਨਹੀਂ ਮੰਨ ਲਓ ਇਹ ਦੁੱਧ ਦਿੰਦੀਆਂ, ਗੈਬ ਗੂਬ ਪੂਰਾ ਵਾ, ਇਹ ਬੱਗੀ ਮੁੱਛ ਆ ਕਰਮ ਵਾਲੀ ਦੀ।
ਹਾਂ, ਆ ਹੁਣ ਮੱਝ ਆ ਮੇਰੀ ਵੱਡੀ ਮੱਝ ਖੜੀ, ਇਹਦੇ ਵੇਖ ਲਓ ਗੈਪ ਆ, ਮੈਂ ਇੰਨਾ ਚਿਰ ਚੋਈ ਆ ਇਹ, ਤੇ ਜਿੰਨਾ ਇਹਨੂੰ ਪਾਲਾ ਓਨਾ ਹੀ ਚੋਲਾ।
ਇਹਦਾ ਵੀ ਫੇਸ ਮਾੜਾ ਜਿਹਾ ਕਰਿਓ ਐ ਨੂੰ, ਕੱਟੀ ਦਾ ਵਿਖਾ ਦਈਏ।
ਆ ਲੈ ਇੱਧਰ ਨੂੰ ਆ, ਫਿਰ ਖਾ ਲਈ ਪੱਠੇ, ਤੈਨੂੰ ਪਹੁੰਚ ਜਾਣੇ ਵਾਧੂ।
ਇਹ ਆ ਵੇਖ।
ਜਿੰਨੇ ਮਰਜ਼ੀ ਵੇਖ।
ਆ ਕਰਮਾਂ ਵਾਲੀ, ਇੱਧਰ ਕਰ ਫੇਸ ਆ।
ਇਹ ਤਾਂ ਗੱਲ ਕਰੀ ਕੁਦਰਤ ਬਣਾਈ, ਥੋੜਾ ਜਿਹਾ ਕਿਤੇ ਐ ਕਰ ਜਾਂਦੀ ਤੇ ਟੇਢਾ ਕੱਟ ਹੀ ਸੀ।
ਫੇਰ ਬਾਪੂ ਮੁੱਲ ਵੀ ਬਹੁਤ ਹੋ ਜਾਣਾ।
ਹਾਂ।
ਚਲੋ ਫਿਰ ਵੀ ਬਹੁਤ ਚੰਗੀ ਆ।
ਹੁਣ ਵੀ ਵੇਖ, ਚੰਦ ਬਣਿਆ ਉੱਤੇ ਦੇ, ਚੰਦ ਦਾ ਸਿਤਾਰਾ।
ਠੀਕ ਆ ਬਾਪੂ ਜੀ, ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।
ਠੀਕ ਹੈ, ਠੀਕ ਹੈ, ਧੰਨਵਾਦ ਦਰਸ਼ਕਾਂ ਦਾ, ਵੇਖਣ ਵਾਲਿਆਂ ਦਾ ਵੀ ਧੰਨਵਾਦ।
ਠੀਕ ਹੈ ਜੀ।
ਖਰੀਦਣ ਵਾਲਿਆਂ ਦਾ ਵੀ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਓਕੇ, ਫਿਰ ਮਿਲਦੇ ਨਵੀਂ ਵੀਡੀਓ ਤੇ। ਵੀਡੀਓ ਸ਼ੇਅਰ ਜ਼ਰੂਰ ਕਰਿਓ ਦੋਸਤੋ।